ਜਿਹੜਾ ਯੁੱਧ ਨਸ਼ੇ ਵਿਰੁੱਧ ਛੇੜਿਆ ਉਹਦੇ 'ਚ ਆਪਾਂ ਨੇ ਸਖਤ ਫੈਸਲੇ ਲਏ ਨੇ ਕਿ ਜੇ ਕਿਸੇ ਦਾ ਘਰ ਬਰਬਾਦ ਕਰਕੇ ਕਿਸੇ ਦੇ ਪੁੱਤ ਦੇ ਘਰੇ ਸੱਥਰ ਵਿਛਾ ਕੇ ਆਪ ਸਾਹਮਣੇ ਤਿੰਨ ਮੰਜਲੀ ਕੋਠੀ ਪਾ ਕੇ ਦੀਪਮਾਲਾ ਪਾਈ ਲਾਈ ਹੋਈ ਹੈ ਨਾ ਤਾਂ ਉਹ ਦੀਪਮਾਲਾ ਜ਼ਿਆਦਾ देर ਅਸੀਂ ਚੱਲਣ ਨਹੀਂ ਦੇਵਾਂਗੇ ਕਿਉਂਕਿ ਉਹ ਉਹ ਕੋ ਪਾਪ ਦੀ ਕਮਾਈ ਹੈ ਆਪਣੇ ਪੰਜਾਬੀ ਚ ਕਹਾਵਤ ਹੈ ਕਿ ਚੋਰੀ ਦੇ ਪੁੱਤ ਕਦੇ ਗੱਭਰੂ ਨਹੀਂ ਹੁੰਦੇ ਲੈ ਕੇ ਉਹਨਾਂ ਨੇ ਵੀ ਕੁਝ ਨਹੀਂ ਜਾਣਾਂ ਕਈ ਵਾਰੀ ਨਾ ਦੂਜੇ ਦੇ ਘਰੇ ਲੱਗੀ ਹੋਈ ਅੱਗ ਜਿਹੜੀ ਆ ਉਹ ਲੋੜੀ ਲੱਗਦੀ ਹੈ ਜਦੋਂ ਉਹ ਹੀ ਅੱਗ ਆਪਣੇ ਘਰੇ ਪਹੁੰਚਦੀ ਹੈ ਉਦੋਂ ਸੇਕ ਲੱਗਦਾ ਹੈ ਇਸ ਕਰਕੇ ਮੈਂ बार-बार ਪਹਿਲਾਂ ਵੀ ਕਹਿੰਦਾ ਰਿਹਾ ਜਦੋਂ ਕਿਤੇ ਕਣਕ ਨੂੰ ਰੱਬ ਨਾ ਕਰੇ ਕਿਤੇ ਅੱਗ ਲੱਗ ਜੇ ਕਣਕ ਨੂੰ ਅੱਗ ਭਾਵੇਂ 100 ਕਿੱਲਾ ਦੂਰ ਲੱਗੇ ਪਰ ਬਾਲਟੀਆਂ ਆਪਾਂ ਚੱਕ ਕੇ ਜਦ ਟਰੈਕਟਰ ਆਪਾਂ ਲੈ ਕੇ ਉਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਕਿਉਂਕਿ ਆਪਾਂ ਨੂੰ ਪਤਾ ਹੁੰਦਾ ਹੈ ਅੱਗੇ ਇੱਧਰ ਨੂੰ ਆ ਰਹੀ ਹੈ ਸਾਡੇ ਵਾਲੇ ਵੀ ਮੱਚੂਗੀ ਵਿੱਚ ਹੀ ਫਿਰ ਸੋ ਇਸ ਕਰਕੇ ਜੇ ਕਿਤੇ ਇੱਧਰ ਉੱਧਰ ਨਸ਼ਾ ਹੈ ਇਹ ਨਾ ਸਮਝੋ ਕਿ ਸਾਡਾ ਘਰ ਸੇਪ ਹੈ ਜਿੱਥੇ ਤੁਹਾਨੂੰ ਲੱਗਦਾ ਹੈ ਕਿ ਨਸ਼ੇ ਦੇ ਤਸਕਰ ਆ ਰਹੇ ਨੇ ਵੇਚਣ ਆ ਰਹੇ ਨੇ ਚੋਰੀਆਂ ਆ ਰਹੇ ਨੇ ਆਮ ਲੋਕਾਂ ਨੂੰ ਦੱਸੋ ਇੱਕ WhatsApp ਨੰਬਰ ਜਾਰੀ ਕੀਤਾ ਹੈ ਉੱਥੇ ਗੁਪਤ ਰੱਖੀ ਜਾਊਗੀ ਸੂਚਨਾ ਬਾਕੀ ਕੰਮ ਸਰਕਾਰ ਦੇਖੇ ਉਹਨੂੰ ਜਿਹੜਾ ਤਸਕਰ ਨਸ਼ੇ ਵੇਚਣ ਵਾਲਾ ਜਿਹੜੇ ਜਿਹੜੇ ਮੁੰਡੇ ਪੈ ਗਏ ਇਸ ਗਲਤ ਸੰਗਤ ਚ ਨਸ਼ਾ ਲੈੰਦੇ ਨੇ ਅਸੀਂ ਉਹਨਾਂ ਨੂੰ ਜਿਹੜਾ ਉਹ ਸਮਗਲਰ ਨਹੀਂ ਕਹਿੰਦੇ ਅਸੀਂ ਉਹਨਾਂ ਨੂੰ ਪੇਸ਼ੈਂਟ ਕਹਿੰਦੇ ਅਸੀਂ ਉਹਨਾਂ ਨੂੰ ਮਰੀਜ਼ ਕਹਿੰਦੇ ਉਹਨਾਂ ਦਾ ਇਲਾਜ ਕਰਾਵਾਂਗੇ ਇਲਾਜ ਕਰਾ ਕੇ ਉਹਨਾਂ ਨੂੰ ਸਕਿੱਲ ਡਵੈਲਪਮੈਂਟ ਚ ਜਾਂ ਕੋਈ ਹੋਰ ਪੜ੍ਹਾਈ ਜਿਹੜੀ ਵੀ ਚਾਹੁੰਦੇ ਨੇ ਉਹਨਾਂ ਨੂੰ ਕੰਮ ਦੇਵਾਂਗੇ ਤਾਂ ਕਿ ਦੁਬਾਰੇ ਨਾ ਕਿਤੇ ਉਹ ਬੇਲੇ ਕਿਉਂਕਿ ਬੇਲਾ ਮਨ ਸ਼ੈਤਾਨੀ ਦਾ ਕਰ ਇਹਨੇ ਦੁਬਾਰੇ ਨਾ ਇੱਧਰ ਨੂੰ ਆ ਜਾਣ। ਸੋ ਬੜੀ ਵੱਡੀ ਮੁਹਿੰਮ ਹੈ ਵਿੱਚ ਤੁਸੀਂ ਸੂਤਰਤਾਰ ਦਾ ਕੰਮ ਕਰਨਾ ਹੈ। ਤੁਸੀਂ ਲੋਕਾਂ ਨੂੰ ਇਕੱਠੇ ਕਰਕੇ ਇਹ ਗੱਲ ਕਰਨੀ ਬਹੁਤ ਸਾਰੀਆਂ ਪੰਚਾਇਤਾਂ ਨੇ ਮਤੇ ਪਾਤੇ ਕਿ ਅਸੀਂ ਅਸੀਂ ਸਾਥ ਦੇਵਾਂਗੇ ਜੀ। 40 ਪਿੰਡ ਮਲੇ ਕੋਲੇ ਕੋਲ ਦੇ ਨੇ। 20 ਪਿੰਡ ਸੰਗਤ ਮੰਡੀ ਦੇ ਨੇੜੇ-ਤੇੜੇ ਦੇ ਨੇ। ਰੋਜ਼ ਖਬਰਾਂ ਆਉਂਦੀਆਂ ਨੇ ਕਿ ਇਸ ਪਿੰਡ ਨੇ ਵੀ ਮਤਾ ਪਾਤਾ ਕਿ ਕਿਉਂਕਿ ਸਰਪੰਚ ਜੰਗ ਮੁੰਡੇ ਨੇ ਪੰਚਾਇਤਾਂ ਯੰਗ ਨੇ ਤੇ ਉਹ ਚਾਹੁੰਦੇ ਨੇ ਕਿ ਸਾਡਾ ਪਿੰਡ ਜਿਹੜਾ ਉਹ ਨਸ਼ਿਆਂ ਤੋਂ ਮੁਕਤ ਹੋਵੇ ਸੋ ਇਸ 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 ਜੁੱਦ ਦੇ ਵਿੱਚ ਆਪਾਂ ਸਾਰਿਆਂ ਨੂੰ ਬਲਕਿ ਯੱਗ ਦੇ ਵਿੱਚ ਹੀ ਹਿੱਸਾ ਪਾਈਏ ਯੱਗ ਵਾਂਗੂ ਹੀ ਮੰਨੀਏ ਤੇ ਬਾਕੀ ਪਰਿਸ਼ਟਾਚਾਰ ਵਾਲੇ ਪਾਸੋਂ ਤੁਹਾਨੂੰ ਪਤਾ ਹੀ ਹੈ ਕਚਹਿਰੀਆਂ ਦੀਆਂ ਸ਼ਿਕਾਇਤਾਂ ਹੁੰਦੀਆਂ ਸੀ ਮੈਂ ਕਿਹਾ ਵੀ ਕੋਈ ਗੱਲ ਨਹੀਂ ਥੋੜਾ ਜਿਹਾ ਮੌਕਾ ਮਿਲ ਲੈਣ ਦਿਓ ਐਦਾਂ ਇੱਕ ਅੱਦੇ ਨੂੰ ਫੜ ਕੇ ਕੋਈ ਗੱਲ ਬਣਨੀ ਨਹੀਂ ਕਿਤੇ ਸੀਸੀਟੀਵੀ ਕੈਮਰਾ ਲਾ ਦਾਂਗੇ ਇੱਕ ਅੱਧਾ ਫੜ ਲਾਂਗੇ ਉਹਦੇ ਨਾਲ ਕੋਈ ਗੱਲ ਬਣਨੀ ਨਹੀਂ ਜਦੋਂ ਇੱਕ ਦਿਨ ਮੌਕਾ ਮਿਲਿਆ ਕਿ ਜਿਹੜੇ ਅਧਿਕਾਰੀ ਨੇ ਤਸਿਲ ਦੇ ਉਹ ਕਹਿੰਦੇ ਸਾਡੇ ਤਿੰਨ ਬੰਦੇ ਤੁਸੀਂ ਫੜ ਲੇ ਸਾਡੇ ਤਾਂ ਤਿੰਨ ਬੰਦੇ ਛੱਡੋ ਨਹੀਂ ਅਸੀਂ ਰਿਸ਼ਤੀਆਂ ਨਹੀਂ ਕਰਦੇ ਅਸੀਂ ਕਹਿੰਦੇ ਕੌਣ ਕਰਾਉਂਦਾ ਤੁਹਾਡੇ ਤੋਂ ਰਿਸ਼ਤੀਆਂ ਤੁਸੀਂ ਚੱਲੋ ਪਠਾਨਕੋਟ ਨੂੰ ਪਠਾਨਕੋਟ ਵਾਲੇ ਨੂੰ ਆਖਿਆ ਤੂੰ ਮੂਣਕਾੜਾ ਮੂਣਕਾੜੀ ਨੂੰ ਕਿਹਾ ਤੂੰ ਮਮਦੋਟ ਚੱਲ ਮਮਦੋਟ ਵਾਲੇ ਨੂੰ ਕਿਹਾ ਤੂੰ ਇੱਧਰ ਆ ਜਾ ਕਰਾਲੀ ਕਣੀ ਕਰਾਲੀ ਵਾਲੇ ਨੂੰ ਕਿਹਾ ਭਾਈ ਤੂੰ ਗੁਰਦਾਸਪੁਰ ਕਣੀ ਚੱਲ ਗੁਰਦਾਸਪੁਰ ਵਾਲਾ ਜਿਹੜਾ ਉਹਨੂੰ ਕਿਹਾ ਭਾਈ ਇੱਧਰ ਆ ਜਾ ਮੁੱਲਾਂਪੁਰ ਵਾਲੇ ਪਾਸੇ ਸੋ ਹੁਣ ਰਿਸ਼ਤੀਆਂ ਵੀ ਹੋ ਰਹੀਆਂ ਨੇ ਕਾਨੂੰਗੋ ਕਰਦੇ ਨੇ ਨੈਤਸੀਨਦਾਰ ਕਰਦੇ ਨੇ ਇਹ ਤਾਂ ਗਵਰਨਮੈਂਟ ਨੇ ਅਧਿਕਾਰ ਦੇਣਾ ਹੈ ਰਿਸ਼ਤੀ ਕਰਨ ਦਾ ਸੋ ਰਿਸ਼ਤੀਆਂ ਵੀ ਹੋ ਰਹੀਆਂ ਨੇ ਤੇ ਨਾਲ ਕਰਪਸ਼ਨ ਦੀ ਵੀ ਜਿਹੜੀ ਸ਼ਿਕਾਇਤ ਹੈ ਬਹੁਤ ਹੱਦ ਤੱਕ ਘਟ ਗਈ ਮੈਨੂੰ ਇਹ ਲੱਗਦਾ ਕਿ ਅੰਡਰਪਿੰਡ ਮੁੱਕ ਗਈ ਖਤਮ ਹੋ ਗਈ ਘਟ ਗਈ ਤੇ ਕਰਪਸ਼ਨ ਵਿਰੁੱਧ ਇਹ ਯੁੱਧ ਜਾਰੀ ਰਹੂਗਾ ਲੋਕ ਬਹੁਤ ਸੌਖੇ ਨੇ ਆਉਣ ਵਾਲੇ ਦਿਨਾਂ ਚ ਤੁਹਾਨੂੰ ਹੋਰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਜਿਹੜੇ ਕ੍ਰਾਂਤੀਕਾਰੀ ਫੈਸਲੇ ਸੁਣ ਨੂੰ ਮਿਲਣਗੇ ਜਿਵੇਂ ਚੋਣੇ ਦਾ ਆਮ ਤੌਰ ਤੇ ਕਿਹਾ ਜਾਂਦਾ ਸੀ ਜੀ 16 ਕਰ ਦੋ ਜੀ 17 ਜੂਨ ਦੀ بجائے 15 ਜੂਨ ਕਰ ਦੋ ਜੀ ਅਸੀਂ ਕਹਾਂ ਜੀ ਹੋਰ ਤਜਰਬਾ ਕਰਕੇ ਦੇਖਦੇ ਆ ਇੱਕ ਅਸੀਂ 1 ਜੂਨ ਕਰਨ ਲੱਗਿਆਂ ਚੋਣੇ ਦੀ ਲੜਾਈ ਜਿਹੜੀ ਹੈ 1 ਜੂਨ ਤਾਂ ਕਿ ਉਹ ਜਿਹੜਾ ਚੋਣਾ ਹੈ ਉਹ ਸਤੰਬਰ 15 ਤੇ 20 ਦੇ ਵਿੱਚ ਵਿੱਚ ਆਊਗਾ ਸਤੰਬਰ 15 ਤੇ 20 ਦੇ ਵਿੱਚ ਵਿੱਚ ਜਿਹੜਾ ਮੌਸਮ ਹੈ ਉਹ ਡਰਾਈ ਹੁੰਦਾ ਹੈ ਮੌਇਸਚਰ ਨਹੀਂ ਹੁੰਦਾ ਮੌਸਮ 'ਚ ਤਰੇਲ ਨਹੀਂ ਪੈਣ ਲੱਗਦੀ ਹਜੇ ਤੇ ਜਿਹੜਾ ਝੋਨਾ ਅਕਤੂਬਰ 15 ਨੂੰ ਆਉਂਦਾ ਉਦੋਂ ਤਰੇਲ ਪੈਣ ਲੱਗ ਜਾਂਦੀ ਹੈ ਤੇ ਐਫਸੀਆਈ ਦੇ ਜਿਹੜੇ ਮਾਪਦੰਡ ਨੇ 18% ਮੌਇਸਚਰ ਵਾਲੇ ਠੀਕ ਹਨ ਉਹ ਪੂਰੇ ਹੀ ਨਹੀਂ ਹੋ ਸਕਦੇ ਕਿਸੇ ਹਾਲਤ 'ਚ ਨਹੀਂ ਪੂਰੇ ਹੋ ਸਕਦੇ ਫਿਰ ਉਹ ਆਰਤੀਆਂ ਨਾਲ ਕੁਝ ਕੰਪਰੋਮਾਈਜ਼ ਕਰਨੇ ਪੈਂਦੇ ਨੇ 100 ਰੁਪਿਆ ਮੇਰਾ ਕਾਟ ਲਾ ਦੇ ਫਿਰ ਮੈਂ ਤੇਰੀ ਤੋਲ ਦਿੰਦਾ ਉਹ ਕਰਕੇ ਬਸ ਸਾਰੀਆਂ ਜਦੋਂ ਗੱਲਾਂ ਸੀ ਕੀਤੀਆਂ ਨੇ ਆ ਕੀ ਤਜਰਬਾ ਕਰਕੇ ਦੇਖਦੇ ਆ ਕਾਰਨੇ ਪਹਿਲਾਂ 15 16 ਕਿਉਂ ਸੀ ਪਹਿਲਾਂ ਬਿਜਲੀ ਦੀ ਘਾਟ ਹੁੰਦੀ ਸੀ ਬਿਜਲੀ ਦੀ ਘਾਟ ਹੁੰਦੀ ਸੀ ਤੇ ਪਾਣੀ ਦੀ ਘਾਟ ਹੁੰਦੀ ਸੀ ਤਾਂ ਕਰਕੇ ਉਹ ਜਿਹੜੇ ਬਿਜਲੀ ਬੋਰਡ ਸੀ ਉਹ ਚਾਹੁੰਦਾ ਸੀ ਕਿ ਇਸ ਫਸਲ ਨੂੰ ਅਸੀਂ ਮੌਨਸੂਨ ਦੇ ਨੇੜੇ ਨੇੜੇ ਲੈ ਕੇ ਜਾਂਦੇ ਜਾਈਏ ਮੌਨਸੂਨ ਦੇ ਨੇੜੇ ਤੇ ਹੁਣ ਆਪਣੇ ਕੋਲੇ ਨਾ ਬਿਜਲੀ ਦੀ ਘਾਟ ਹੈ ਹੁਣ ਆਪਣੇ ਕੋਲੇ ਨਾ ਨਾ ਪਾਣੀ ਦੀ ਘਾਟ ਹੈ ਕੱਸੀਆਂ ਜੀ ਜੀ ਕੋਈ ਗੱਲ ਕੋਈ ਗੱਲ ਬੈਠੋ ਮਿਲ ਕੇ ਜਾਇਦਾ ਮਾਜੀ ਹਾਂਜੀ ਆਵਾਜ਼ ਨਹੀਂ ਆ ਰਹੀ ਆਵਾਜ਼ ਨਹੀਂ ਆ ਰਹੀ ਆਵਾਜ਼ ਆ ਰਹੀ ਹੈ ਉਹ ਸਪੀਕਰਾਂ ਦਾ ਮੂੰਹ ਥੋੜਾ ਜਿਹਾ ਉਧਰ ਕਰ ਦਿਓ ਜੀ ਆਵਾਜ਼ ਦਾ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਜਿਆਦਾ ਕਿਉਂਕਿ ਪ੍ਰਬੰਧ ਜਿਆਦਾ ਨਹੀਂ ਕਰ ਸਕੇ ਤੁਸੀਂ ਭਾਰੀ ਗਿਣਤੀ ਚ ਆ ਗਏ ਮਾਫੀ ਚਾਹੁੰਦੇ ਆ ਉਹਦੇ ਲਈ ਸੋ ਆਪਣੇ ਨਹਿਰੀ ਖਾਲ ਜਿਹੜੇ ਨੇ ਉਹ ਬਹੁਤ ਵਿਛਾਏ ਜਾ ਰਹੇ ਨੇ 15000 ਕਿਲੋਮੀਟਰ ਤੋਂ ਜ਼ਿਆਦਾ ਨਹਿਰੀ ਖਾਲ ਵਿਛਾਤੇ ਚਾਹੇ ਤਾਂ ਖਾਲ ਨੇ ਚਾਹੇ ਅੰਡਰਗਰਾਊਂਡ ਪਾਣੀ ਹੈ ਸੋ ਹੁਣ ਸਾਡੇ ਕੋਲੇ ਪਾਣੀ ਦੀ ਘਾਟ ਨਹੀਂ ਨਾ ਤਾਂ ਨਹਿਰੀ ਦੀ ਨਾ ਹੀ ਬਿਜਲੀ ਦੀ ਘਾਟ ਆਪਣੇ ਕੋਲੇ ਮੈਨੂੰ ਲੱਗਦਾ ਇਹ ਤਜਰਬਾ ਜਿਹੜਾ ਇਹ ਕਾਮਯਾਬੀ ਰਹੂਗਾ ਤੇ ਥੋੜਾ ਜਿਹਾ ਜ਼ਮੀਨ ਨੂੰ ਵੀ ਸਾਥ ਮਿਲੂਗਾ ਕਿਉਂਕਿ ਸਤੰਬਰ 15 20 ਤੱਕ ਜੇ ਜ਼ਮੀਨ ਵੇਲੀ ਹੁੰਦੀ ਹੈ ਤਾਂ ਅਗਲੀ ਫਸਲ ਜਿਹੜੀ ਹੈ ਜਿਵੇਂ ਹੁਣ 1 ਜੂਨ ਨੂੰ ਲਾਵਾਂਗੇ ਅਪ੍ਰੈਲ 20 ਤੱਕ ਜਿਹੜੀ ਬੇਲੀ ਹੋ ਜੂਗੀ ਆਪਣੀ ਹਾੜੀ ਦੀ ਜਿਹੜੀ ਫਸਲ ਮੰਡੀਆਂ ਚ ਪਹੁੰਚ ਜੂਗੀ April 20 ਤੋਂ ਲੈ ਕੇ 20 ਮਈ ਸਮਝ ਲਓ ਜੂ ਡੇਢ ਮਹੀਨਾ ਘਟ ਟੁਕੜ ਜਮੀਨ ਨੂੰ ਵੀ ਸਹਾ ਆਊਗਾ ਨਹੀਂ ਤਾਂ ਕੀ ਹੁੰਦਾ ਸੀਗਾ ਨਾਲ ਦੀ ਨਾਲ ਹੀ ਅਸੀਂ ਮਤਲਬ ਦੂਜੀ ਫਸਲ ਬੀਜਣ ਲੱਗ ਜਾਨੇ ਆ ਤੇ ਫਿਰ ਉਹ ਕਣਕ ਨੂੰ ਵੀ ਆਊਗਾ ਕਿਉਂਕਿ ਸਤੰਬਰ 20 ਤੱਕ ਜੇ ਆਉਂਦੀ ਹੈ ਚਲੋ ਸਤੰਬਰ ਐਂਡ ਤੱਕ ਜੇ ਸੀਜ਼ਨ ਖਤਮ ਹੁੰਦਾ ਤਾਂ ਅਕਤੂਬਰ ਬਚੂਗਾ ਨਵੰਬਰ ਦੇ ਪਹਿਲੇ ਹੱfte ਆਪਣੀ ਕਣਕ ਦੀ ਬਜਾਈ ਹੋਉਂਦੀ ਹੈ ਸੋ ਮਹੀਨਾ ਮਹੀਨਾ ਦੇ ਡੇਢ ਮਹੀਨਾ ਫਰ ਜਿਹੜੀ ਆਪਣੀ ਜ਼ਮੀਨ ਹੈ ਉਹਨੂੰ ਵੀ ਥੋੜਾ ਸਾਹ ਆਊਗਾ ਕਿ ਅਗਲੀ ਫਸਲ ਲਈ ਉਹ ਤਿਆਰ ਹੋਵੇ ਸੋ ਮੈਂ ਬਹੁਤ ਜਿਹੜਾ ਸੋਚ ਸਮਝ ਕੇ ਸਕੀਮਾਂ ਬਣਾ ਕੇ ਫੈਸਲੇ ਲੈਣੇ ਇੱਕ ਦਿਨ ਚ ਤਾਂ ਨਹੀਂ ਹੁੰਦੇ ਪਰ ਜਿੰਨੀਆਂ ਵੀ ਸਕੀਮਾਂ ਪ੍ਰਮਾਤਮਾ ਨੇ ਸਾਥ ਦਿੱਤਾ ਜਿੰਨੀਆਂ ਵੀ ਸਕੀਮਾਂ ਆਪਾਂ ਬਣਾਈਆਂ ਨੇ ਕਾਮਯਾਬ ਹੀ ਰਹੀਆਂ ਨੇ ਤੇ ਮੈਂ अरोड़ा ਸਾਹਿਬ ਨੂੰ ਵੀ ਔਰ ਜਿੰਨੇ ਵੀ ਬੁਲਾਰੇ ਨੇ ਜਿੰਨੇ ਵੀ ਐਮਐਲਏ ਸਹਿਬਾਨ ਨੇ ਮੈਂ ਉਹਨਾਂ ਨੂੰ ਤੁਸੀਂ ਅਰੋ ਜਾ ਕੇ ਬੋਲਣਾ ਕਿ ਤਨਾ ਕਿਤੇ ਜਾ ਕੇ ਇੱਕ ਮੇਰੀ ਬੇਨਤੀ ਹੈ ਕਿ ਹਰ ਰੋਜ਼ ਭਾਵੇਂ ਤੁਸੀਂ ਸਰਕਾਰੀ ਅਫਸਰਾਂ ਤੋਂ ਅੰਕੜੇ ਅਪਡੇਟ ਕਰ ਲਿਆ ਕਰੋ 52000 ਨਹੀਂ ਜੀ 700 ਨੌکریاں ਅੱਜ ਦੇਖ ਕੇ ਆਇਆ ਹਾਂ ਕਰ ਕਰਾ ਕੇ ਹੋਈ 54000 ਤਿੰਨ ਨੌکریاں ਹੋ ਗਿਆ ਥੋੜਾ ਜਾ ਰੋਜ਼ ਦੀ ਰੋਜ਼ ਇਹ ਵਧਣ ਗਿਆ 55 ਤੇ ਵੀ ਜਾਣ ਗਿਆ ਪਰਸੋਂ ਨੂੰ ਆਪਾਂ 52 ਤੇ ਹੀ ਨਾ ਖੜੇ ਰਹੀਏ ਕਿਤੇ ਨਾ ਸੋ ਹਜੇ 2030 ਤੱਕ ਟੀਚਰਾਂ ਨੂੰ ਹੋਰ ਹਜੇ ਆਉਣ ਵਾਲੇ ਦਿਨਾਂ 'ਚ ਉਹਨਾਂ ਨੂੰ ਨਿਯੁਕਤੀ ਪੱਤਰ ਦੇਨੇ ਨੇ ਸੋ ਇਹ ਇਹ ਸਿਲਸਿਲਾ ਜਿਹੜਾ ਚੱਲਦਾ ਰਹੂਗਾ ਇੱਕ ਘਰ 'ਚ ਤਿੰਨ ਤਿੰਨ ਨੌਕਰੀਆਂ ਅੱਜ ਮੈਨੂੰ ਇੱਕ ਬੱਚੀ ਨੇ ਦੱਸਿਆ ਕਿ ਸਾਡੇ ਘਰ 'ਚ ਚੌਥੀ ਨੌਕਰੀ ਹੈ ਸਾਡੇ ਘਰ ਚੌਥੀ ਨੌਕਰੀ ਇੱਕ ਘਰ 'ਚ ਅਸੀਂ ਕਹ ਪੜੋ ਪੜੋ ਮੈਨ ਵਿੱਚ ਨੰਬਰ ਲਓ ਤੇ ਨੌਕਰੀਆਂ ਲੈ ਲਓ ਸੋ ਇਸ ਕਰਕੇ ਪਹਿਲਾਂ ਤਾਂ ਇਹ ਸਾਡੇ ਲਈ ਇੱਕ ਸੁਪਨਾ ਹੀ ਹੁੰਦਾ ਸੀ ਸਰਕਾਰੀ ਨੌਕਰੀ ਤਾਂ ਹੀਓ ਛੱਡ ਕੇ ਭੱਜਣ ਲੱਗ ਗਏ ਸੀ ਸਿਸਟਮ ਤਾਂ ਦੁਖੀ ਹੋਗੇ ਸੀ ਬੇਥੇ ਕੀ ਬਣੂਗਾ ਯਾਰ ਚੱਲੀਏ ਯਾਰ ਚੱਲੋ ਏਜੰਟਾਂ ਨੂੰ ਦੇ ਦਿੰਨੇ ਆ ਪੈਸੇ ਉਹਨੂੰ ਬਾਹਰਲੇ ਮੁਲਕਾ ਚ ਵੀ ਉੱਥੇ ਵੀ ਕੰਮ ਖਰਾਬ ਹੋ ਗਿਆ ਆਪਾਂ ਆਪਣੀ ਇੰਨੀ ਪਵਿੱਤਰ ਧਰਤੀ ਛੱਡ ਕੇ ਕਿਉਂ ਜਾਈਏ ਜਦੋਂ ਆਪਣੀ ਨੀਅਰ ਸਾਫ਼ ਹੈ ਸੋ ਉਹਨਾਂ ਦਾ ਉਹ ਹਮੇਸ਼ਾ ਕਹਿੰਦੇ ਰਹੇ ਖਜ਼ਾਨਾ ਖਾਲੀ ਖਜ਼ਾਨਾ ਖਾਲੀ ਆਪਾਂ ਕਦੇ ਕਿਹਾ ਆਪਣੇ ਕਿਸੇ ਮੰਤਰੀ ਨੇ ਜਾਂ ਕਿਸੇ ਕਿਸੇ ਆਪਣੇ ਅਹੁਦੇਦਾਰ ਨੇ ਜਾਂ ਕਿਸੇ ਅਫਸਰ ਨੇ ਕਿ ਖਜ਼ਾਨਾ ਖਾਲੀ ਹੈ ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ ਉਹਨਾਂ ਦੀ ਨੀਅਤ ਖਾਲੀ ਹੁੰਦੀ ਆ ਜਿਹੜੇ ਖਜ਼ਾਨੇ ਤੇ ਬੈਠੇ ਹੁੰਦੇ ਸੋ ਸਾਡੀ ਨੀਅਤ ਤੇ ਕੋਈ ਖੋਟ ਹੀ ਨਹੀਂ ਤਿੰਨ ਸਾਲਾਂ ਜਿੱਤਾਂ ਸੀ ਇਹਨਾਂ ਦਾ ਇਹਨਾਂ ਦਾ ਕਚਰਾ ਸਾਫ ਕੀਤਾ ਕੰਮ ਤਾਂ ਹੁਣ ਸ਼ੁਰੂ ਹੋਏ ਨੇ ਤਾਂ ਸ਼ੁਕਰ ਹੈ ਸਾਡੇ ਕੋਲ ਚੋਂ ਨਿਸ਼ਾਨ ਝਾੜੂ ਹੈ ਸਫਾਈ ਕਰੀ ਜਾਂਦੇ ਆ ਅਸੀਂ ਹੈਨਾ ਸੋ ਇਸ ਕਰਕੇ ਤਿੰਨ ਸਾਲਾਂ ਵਿੱਚ ਤਾਂ ਇਹਨਾਂ ਦਾ ਹਜੇ ਜਿਹੜਾ 70 ਸਾਲ ਦਾ ਪਾਇਆ ਹੋਇਆ ਗੰਦਾ ਉਹਨੂੰ ਪਰਾ ਕਰ ਰਹੇ ਆ ਉਸ ਤੋਂ ਬਾਅਦ ਹੋਰ ਨਵੀਆਂ ਜਿਹੜੀਆਂ ਨਵੇਂ-ਨਵੇਂ ਆਈਡੀਆਜ਼ ਨੇ ਨਵੀਆਂ ਜਿਹੜੀਆਂ ਉਦਾਹਰਨਾਂ ਨੇ ਉਹ ਤੁਹਾਨੂੰ ਮਿਲ ਰਹੀਆਂ ਨੇ ਆਉਣ ਵਾਲੇ ਦਿਨਾਂ 'ਚ ਹੋਰ ਵੀ ਮਿਲਣਗੀਆਂ ਕਿਉਂਕਿ ਸਾਨੂੰ ਅਰਵਿੰਦ ਕੇਜਰੀਵਾਲ ਜੀ ਨੇ ਨਵੀਂ ਦਿਸ਼ਾ ਅੱਜ ਕਾਰਜਕਾਰੀ ਹੈ ਸਾਡੀ ਰਾਸ਼ਟਰੀ ਉਹਦੇ ਵਿੱਚ ਦੱਸਣਾ ਹੈ ਕਿ ਕਿਸ ਤਰ੍ਹਾਂ ਦਾ ਰੋਡ ਮੈਪ ਜਿਹੜਾ ਪੰਜਾਬ ਲਈ ਉਹ ਚਾਹੁੰਦੇ ਨੇ ਕਿਸ ਤਰ੍ਹਾਂ ਆਪਣੇ ਤੋਂ ਕੀ ਉਮੀਦਾਂ ਕਰਦੇ ਨੇ ਉਹਨਾਂ ਨੇ ਵੀ ਦੱਸਣਾ ਸੋ ਮੈਂ ਜ਼ਿਆਦਾ ਸਨਮਾਨ ਨਹੀਂ ਲਊਂਗਾ ਪਤਾ ਮਿਲਦੇ ਰਹਿੰਦੇ ਆ ਇਤਨਾ ਕਿਸੇ ਫੰਕਸ਼ਨ ਤੇ ਬੋਲਦੇ ਰਹਿੰਦੇ ਨੇ ਵਿਚਾਰ ਪਟੰਦਰੇ ਜਿਹੜੇ ਨੇ ਆਪਣੇ ਸਾਂਝੇ ਹੁੰਦੇ ਰਹਿੰਦੇ ਨੇ ਆਉਣ ਵਾਲੇ ਦਿਨਾਂ 'ਚ ਲੁਧਿਆਣਾ ਉਹ ਆਪਣਾ ਤਾਂ ਉਹ ਮੈਨੂੰ ਕਹਿੰਦੇ ਕਾਂਗਰਸ ਵਾਲੇ ਕੋਈ ਟੱਕਰੇ ਉਹ ਕਹਿੰਦੇ ਯਾਰ ਤੁਸੀਂ ਆਉਂਦੇ ਕਿੱਥੋਂ ਜਦੋਂ ਤੁਸੀਂ ਵੋਟਾਂ-ਵੁੱਟਾਂ 'ਚ ਲੜਨਾ ਲੱਗਦੇ ਹੋ ਤੁਹਾਡੇ ਤੁਹਾਡੇ ਜਿਹੜੇ ਵਲੰਟੀਅਰ ਨੇ ਆਉਂਦੇ ਕਿੱਥੋਂ ਨੇ ਮੈਨੂੰ ਤੁਸੀਂ ਪਤਾ ਕਰ ਲਓ ਕਹਿੰਦੇ ਯਾਰ ਅਸੀਂ ਪਤਾ ਵੀ ਕੀ ਤਾਂ ਪਤਾ ਹੀ ਨਹੀਂ ਕਹਿੰਦੇ ਚਾਰ ਇਧਰੋਂ ਆਇੰਦੇ ਨੇ ਮੋਟਰਸਾਈਕਲ 'ਤੇ ਪੰਜ ਇਧਰ ਵੀ ਆਇੰਦੇ ਨੇ ਉਹ ਵੀ ਪਤਾ ਲੱਗਦਾ ਵੀ ਭਾਈ ਤੁਹਾਡੀ ਗੱਡੀ ਮੂਰੇ ਹਜ਼ਾਰ ਹੈ ਮੋਟਰਸਾਈਕਲ ਕਹਿੰਦੇ ਸੀ ਖੇ ਚੱਲ ਆਉਂਦਿਆਂ ਤਾਂ ਚੱਲ ਨਹੀਂ ਪਤਾ ਲੱਗਿਆ جانتے ਹੋਏ ਤਾਂ ਪਤਾ ਕਰਾਂਗੇ ਕਹਿੰਦੇ ਜਾਣਦਿਆਂ ਦਾ ਨਹੀਂ ਪਤਾ ਲੱਗਿਆ ਕਿ ਕਿੱਧਰ ਦੀ ਲੰਘ ਗਏ ਕਦੋਂ ਕੋਈ ਕਿੱਧਰ ਨੂੰ ਮੁੜ ਗਿਆ ਕੋਟਿਆਂ ਵੱਲ ਨੂੰ ਕੋਈ ਕਿਸੇ ਨੇ ਕਹਿੰਦਾ ਡੰਡੀ ਜੀ ਪਾ ਲਿਆ ਪਤਾ ਹੀ ਨਹੀਂ ਕਿਵੇਂ ਖਿੰਡ ਗਏ ਸਾਨੂੰ ਫੇਰ ਨਹੀਂ ਪਤਾ ਲੱਗਿਆ ਮੈਂ ਕਿਹਾ ਵੀ ਇਹ ਭਵਕਰ ਨੇ ਬੱਲਮ ਜਗਾਉਂਗੇ ਪਤਾ ਹੀ ਨਹੀਂ ਕਿੱਥੋਂ ਆ ਜਾਂਦੇ ਨੇ ਬੱਲਮ ਵਜਾਉਂਗੇ ਪਤਾ ਹੀ ਨਹੀਂ ਕਿੱਧਰ ਚਲੇ ਜਾਂਦੇ ਨੇ ਬਾਈ ਇੰਨਾ ਸਾਡਾ ਪਾਣੂ ਪਤਾ ਹੈ ਕਿ ਸਾਡਾ ਬੱਲਵ ਜਿਹੜਾ ਉਹ ਉਹ ਇਮਾਨਦਾਰੀ ਵਾਲਾ ਬੱਲਬ ਹੈ ਉਹ ਰੌਸ਼ਨੀ ਹੀ ਕਰੂਗਾ ਜਿਸ ਤਰ੍ਹਾਂ ਅਮਨ ਨੇ ਕਿਹਾ ਸਾਡੇ ਕੋਲ 11 11000 ਜਿਹੜੇ ਕਿਲੋਵਾਟ ਦੇ ਹੁਣ ਤਾਂ ਸਾਡੇ ਕੋਲੇ ਗ੍ਰਿਡ ਵੀ ਹੈਗੇ ਨੇ ਸਾਡੇ ਕੋਲੇ bade bade ਸੋ ਹੁਣ ਸਾਸੀ ਬਿਜਲੀ ਦੀ ਸਾਡੀ ਰੌਸ਼ਨੀ ਹੁੰਦੀ ਸਾਡੀ ਇਮਾਨਦਾਰੀ ਦੇ ਪ੍ਰਕਾਸ਼ ਦੀ ਕੋਈ ਕਮੀ ਨਹੀਂ ਰਹਿਣ ਦੇਵਾਂਗੇ ਦੋਨਿਆਂ ਹੱਥੋਂ ਪਰਚਾ ਕੇ ਦੋ ਨਾਰੇ ਲਾ ਦਿਓ ਇਨਕਲਾਬ